ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗੱਲ ਕਰੀਏ ਅੱਜ ਛੱਬੀ ਸਤੰਬਰ ਦਾ ਮੌਸਮ ਕਿਹੋ ਜਿਹਾ ਰਿਹਾ ਹੈ। ਛੱਬੀ ਸਤੰਬਰ ਵਾਲੇ ਦਿਨ ਧੁੱਪ ਵਾਲਾ ਮੌਸਮ ਰਿਹਾ ਹੈ, ਗਰਮ ਅਤੇ ਖੁਸ਼ਕ ਮੌਸਮ ਰਿਹਾ ਹੈ। ਰਾਤ ਦੇ ਸਮੇਂ ਹਲਕੀ ਹਲਕੀ ਠੰਡਕ ਮਹਿਸੂਸ ਕੀਤੀ ਗਈ ਹੈ। ਇਸ ਤੋਂ ਇਲਾਵਾ ਗੱਲ ਕਰੀਏ ਮੀਂਹ ਦੀ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਮੀਂਹ ਦੀ ਕੋਈ ਵੀ ਸੰਭਾਵਨਾ ਜਾਂ ਕਾਰਵਾਈ ਨਹੀਂ ਹੋਈ ਹੈ। ਇਸ ਤੋਂ ਇਲਾਵਾ ਗੱਲ ਕਰੀਏ ਸਤਾਈ ਸਤੰਬਰ ਦੇ ਮੌਸਮ ਦੀ, ਸਤਾਈ ਸਤੰਬਰ ਦਾ ਮੌਸਮ ਆਮ ਧੁੱਪ ਵਾਲਾ ਅਤੇ ਖੁਸ਼ਕ ਰਹੇਗਾ। ਹਲਕੇ ਹਲਕੇ ਬੱਦਲ ਕਿਸੇ ਕਿਸੇ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲਣਗੇ, ਜ਼ਿਆਦਾਤਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਆਉਣ ਵਾਲੇ ਅਗਲੇ ਸੱਤ ਦਿਨਾਂ ਦੇ ਵਿੱਚ ਕੋਈ ਵੀ ਮੀਂਹ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਚੇਤਾਵਨੀ ਦੀ ਕੋਈ ਸੰਭਾਵਨਾ ਨਹੀਂ ਹੈ। ਮੌਸਮ ਆਮ ਧੁੱਪ ਅਤੇ ਗਰਮੀ ਵਾਲਾ ਰਹਿਣ ਵਾਲਾ ਹੈ। ਸ਼ਾਮ ਦੇ ਟਾਈਮ ਤੋਂ ਲੈ ਕੇ ਸਵੇਰ ਦੇ ਟਾਈਮ ਤੱਕ ਹਲਕੀ ਹਲਕੀ ਠੰਡਕ ਮਹਿਸੂਸ ਕੀਤੀ ਜਾ ਸਕਦੀ ਹੈ। ਜੇਕਰ ਗੱਲ ਕਰੀਏ ਟੈਂਪਰੇਚਰ ਦੀ, ਕਿਸ ਤਰ੍ਹਾਂ ਦਾ ਟੈਂਪਰੇਚਰ ਰਹੇਗਾ ਇਹਨਾਂ ਦਿਨਾਂ ਦੇ ਵਿੱਚ, ਸਤਾਈ ਸਤੰਬਰ ਦੀ ਗੱਲ ਕਰੀਏ ਤਾਂ ਸਤਾਈ ਸਤੰਬਰ ਨੂੰ ਅਠੱਤੀ ਡਿਗਰੀ ਸੈਲਸੀਅਸ ਦਿਨ ਦਾ ਟੈਂਪਰੇਚਰ ਰਹਿਣ ਵਾਲਾ ਹੈ ਅਤੇ ਸਤਾਈ ਡਿਗਰੀ ਸੈਲਸੀਅਸ ਰਾਤ ਦਾ ਟੈਂਪਰੇਚਰ ਰਹਿਣ ਵਾਲਾ ਹੈ। ਜ਼ਿਆਦਾਤਰ ਲੁਧਿਆਣੇ ਦੇ ਵਿੱਚ ਇਹ ਟੈਂਪਰੇਚਰ ਉੱਚ ਦਰਜ ਕੀਤਾ ਗਿਆ ਹੈ। ਸੂਰਜ ਚੜ੍ਹਨ ਦਾ ਸਮਾਂ ਹੋਵੇਗਾ ਸਵੇਰ ਦੇ ਛੇ ਵੱਜ ਕੇ ਸਤਾਰਾਂ ਮਿੰਟ ਦਾ ਅਤੇ ਰਾਤ ਦੇ ਡੁੱਬਣ ਦਾ ਸਮਾਂ ਹੋਵੇਗਾ ਛੇ ਵੱਜ ਕੇ ਸੋਲਾਂ ਮਿੰਟ ਦਾ। ਇਸ ਤੋਂ ਇਲਾਵਾ ਮੀਂਹ ਦੀ ਕੋਈ ਵੀ ਜਾਣਕਾਰੀ ਨਹੀਂ ਹੈ। ਮੌਸਮ ਆਮ ਸੁੱਕਾ ਤੇ ਗਰਮ ਰਹਿਣ ਵਾਲਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।